ਤੁਸੀਂ ਕੀ ਕਿੱਦਾਂ ਦਾ ਫੀਲ ਹੋਣ ਡਿਆ ਤੁਹਾਨੂੰ?
ਗੇਲੇ ਦੀ ਘੜੀ।
ਗੁਰਮੇਲ ਸਾਹਿਬ ਨੇ ਅੱਗੇ ਲੈ ਲਾਈ ਘੜੀ ਲਾਈ, ਕਿੱਦਾਂ ਲੱਗਦੀ ਭਲਾ?
ਬੈਨ ਟੈਨ ਵਾਲੀ ਘੜੀ ਲਾ।
ਭਾਜੀ ਵੇਖੋ, ਆ ਮੂੰਹ ਆ, ਆ ਗੋਟੇ ਆ ਤੇ ਇਹਨੂੰ ਘੜੀ ਫੱਬਦੀ ਹੈ।
ਉਹ ਵੇਖ, ਐ ਲੱਗਣ ਜਿਵੇਂ ਅਮਰੀਕਾ ਵਾਲਾ ਲੋਕ ਪਾਇਆ ਹੁੰਦਾ।
ਆਹ ਮੈਨੂੰ ਦੱਸੋ।
ਯਾਰ ਵਾਟਰ ਪ੍ਰੂਫ ਆ।
ਐ
ਉਹ ਕਹਿੰਦਾ ਕੈ ਕੈ ਕੈਮੀਕਲ ਚ
ਵਾਟਰ ਤੂੰ ਕਿੱਥੇ ਕੰਮ ਕਰਦਾ? ਸਾਰੀ ਦਿਹਾੜੀ ਧੁੱਪੇ ਮਰਦੇ ਆ ਤੁਸੀਂ।
ਇਹ ਤੂੰ ਉੱਥੇ ਲੱਤ ਤੇ, ਇਹ ਤੂੰ ਆਪਣੀ
ਇਹਦਾ ਚਲਾਓ, ਕੋਈ ਚੱਕਰ ਨਹੀਂ ਆ।
ਕੈਮੀਕਲ ਟਾਈਮ ਕਿੱਥੇ ਵੇਖਣਾ, ਕੀ ਕਰਨਾ ਟਾਈਮ ਵੇਖ।
ਇਹ ਤੂੰ ਆਪਣੀ ਲੱਤ ਤੇ ਬੰਨ ਮੇਰਾ ਵੀਰ, ਜਿੱਦਾਂ ਅਮਰੀਕਾ ਵਾਲੀ ਫੀਲਿੰਗ ਲੈ, ਉਹ ਚੀਜ਼ ਹੈ।
ਯਾਰ ਇਦਾਂ ਥੋੜੀ ਹੁੰਦਾ।
ਆਹ ਵੇਖੋ, ਆਹ ਭਾਈ ਨੇ ਲੈ ਲਈ ਘੜੀ ਇਹਦੀ ਵਾਈਫ ਵਾਸਤੇ। ਕਿਹੜੀ ਘੜੀ ਲਈ ਓਏ?
ਹਾਂ ਬ੍ਰਦਰ,
ਡਿਸਕਾਊਂਟ ਕਿੰਨਾ ਮਿਲਿਆ ਤੈਨੂੰ?
ਸਤਿ ਸ਼੍ਰੀ ਅਕਾਲ ਡੈਡੀ।
ਉਹ ਤੇਰੇ ਨੇ ਡੈਡੀ ਕਣਕ ਵੇਚਦੇ ਪੈਸੇ ਦੇ ਦੋ, ਘੜੀ ਲੈਣੀ ਹੈ।
ਫੋਨ ਨਹੀਂ ਚੁੱਕਣ ਡੇ, ਕੀ ਗੱਲ ਈ?
One seventy,
ਇੱਕ ਸੌ ਸੱਤਰ
एक सौ सत्तर
ਫੋਨ ਨਹੀਂ ਚੁੱਕਣ ਡੇ, ਮੈਂ ਫੋਨ ਕਰਨ ਡਿਆ ਸਾਨੂੰ।
ਨੋ ਡਿਸਕਾਊਂਟ।
डिस्काउंट का बाद उसका।
ਲੈ
ਚਲ ਕੋਈ ਨਹੀਂ, ਮੈਂ ਕਿਹਾ ਘੜੀ ਹੈਗੀ ਤੁਹਾਡੇ ਕੋਲ ਘੜੀ?
ਪਾ ਦੂ ਯਾਰ ਤੈਨੂੰ।
ਲੈ, ਮੈਨੂੰ ਕੀ ਕਰਨ ਪਾਉਣੀ ਆ ਭਾਜੀ? ਆਹ ਲਈ ਘੜੀ ਤੇ ਬਹੁਤ ਸੋਹਣੀ ਘੜੀ,
ਨਹੀਂ ਲੈਣੀ ਹੈ ਕੋਈ ਨਵੀਂ ਲੈਣ ਲੱਗਾ ਮੈਂ ਤੁਹਾਡੇ ਵਾਸਤੇ, ਲੈਣੀ ਹੈ ਕੋਈ?
ਬਹੁਤ ਵਧੀਆ ਘੜੀ ਭਾਜੀ।
ਮੈਂ ਹੀ ਆਉਣਾ ਆ, ਆਉਂਗਾ ਮੈਂ।
ਉਹ ਕਿਰਪਾਨ ਲਈ ਲੈ ਜਾਂਗੇ
ਇਹ ਭਾਜੀ, ਇਹ ਤਾਂ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਭਾਈ ਇਹ ਤੁਹਾਨੂੰ बहुत अच्छा लग रहा है, आपको अच्छा लग रहा है, ये इसको अच्छा लगे,
जी शॉक का वॉच है ना,
क्या चक्कर है ये आपके लिए
इसको देखो यार, सारी सारी दिहाड़ी धूप में काम करता है, ये
यार ये
ਯਾਰ।
आप अंदर सारा काम करते हैं, आपको सही लगता है।
मिट्टी में और दूध में करता है।
ਉਹ ਜਾਓਗੇ ਲੈ।
ਬਾਬਾ, ਕੀ ਕਰਨਾ ਵਾ?
ਹਾਂਜੀ,
ਉਹ ਡੈਡੀ ਨਾਲ ਗੱਲ ਕਰਨ ਡਿਆ, ਕਹਿੰਦਾ ਡੈਡੀ ਕਣਕ ਵੇਚ ਦੋ ਤੇ ਮੈਂ ਘੜੀ ਲੈਣੀ ਨਾਲ ਦੀ ਆਖਦੀ।
ਆਹੋ, ਉਹ ਤੇ ਉੱਤੇ ਪਈਆਂ, ਕੋਈ ਨਵੀਂ ਲੈ ਲਓ ਹੁਣ।
ਲਓ ਜੀ,
यही है इसका बॉक्स ऐसा आएगा।
ਆ ਪਈ ਆ, ਮੈਂ ਦੱਸਦਾ ਤੁਹਾਨੂੰ।
ਵੀਡੀਓ ਬਹੁਤ ਬਣਨੀ ਆ। ਕਿਹਨੂੰ ਪਾਉਣੀ, ਤੂੰ ਕਿਹਨੂੰ ਪਾਉਣੀ ਆ?
ਮੈਂ ਉਹ ਵੇਚਣ ਵਾਲੀ ਨਹੀਂ ਕਰਨੀ ਥੋੜੀ ਬਹੁਤੀ।
ਮੈਂ ਵੀ ਆਪਣੀ ਨਾਲ ਦੀ ਨੂੰ ਪਾਉਂਗਾ, ਤੂੰ ਤਾਂ ਕੋਈ ਪਸੰਦ ਕਰਦੇ।
ਮੰਮੀ ਨੂੰ ਪੁੱਛ ਲਓ, ਮੰਮੀ ਫੇਰ ਆਖੂਗੀ
ਲਓ ਜੀ, ਪ੍ਰਾਈਜ਼ ਕਰ ਲਿਆ ਫਿਕਸ। ਕਿੰਨੇ ਦੀ ਮਿਲੀ ਆ?
ਗੱਲ ਸਹੀ। ਮੈਨੂੰ
ਇੱਕ ਸੌ ਅੱਸੀ ਦੀ।
ਇੱਕ ਸੌ ਅੱਸੀ ਡਿਸਕਾਊਂਟ ਕਰਕੇ ਲਈ ਹੈ ਇਹਨੇ ਲਈ ਭਾਈ।
ਉਹਨੂੰ ਮਾੜੇ ਬੈਲ ਮਾਰ ਦੋ, ਉਹਨੂੰ ਪੁੱਛ ਲਓ। ਸਹੀ ਆ, ਲੈ ਲੈਂਦੇ, ਕੋਈ ਨਹੀਂ। ਹਾਂਜੀ, ਡੈਡੀ ਨਾਲ ਗੱਲ ਕੀਤੀ, ਮੈਂ ਕਿਹਾ ਘੜੀ ਲੈ ਲਈਏ।
ਹਾਂ
ਕਹਿੰਦਾ ਘੜੀ ਹਿਸਾਬ ਨਾਲ ਲਈ ਜਿਹੜੀ ਘੱਟ ਪੈਸਿਆਂ ਵਾਲੀ ਹੋਵੇ।
ਹੁਣ ਘੱਟ ਪੈਸਿਆਂ ਵਾਲੇ ਕਿਹੜੇ ਲਏ?
ਤੇ ਮੈਂ ਮੰਮੀ ਲਈ।
ਹਾਂ ਲੈ,
ਕਹਿੰਦਾ ਉਹਨੇ ਹੁਣ ਕਿੱਥੇ ਬੰਨਣੀ ਆ? ਉਹ ਭਰਾਵਾ, ਉਹਨੇ ਗਰੋਸ ਜਾਣਾ ਹੀ। ਉਹ ਬ੍ਰਦਰ, ਇੱਕ ਫਾਦਰ ਵਾਸਤੇ ਘੜੀ ਦਿਖਾਣਾ ਵਧੀਆ ਜੀ।
ਆਹ ਜੀ,
कौन सा रेंज कुछ है?
ਡੈਡੀ ਵਾਲੇ ਵਰਗਣੀ
ਰੇਂਜ ਦਿਖਾ ਦਿਓ बढ़िया ਸੀ ਅੱਛੀ।
ਆ ਆ ਸੌ ਗ੍ਰਾਮ ਦੀ ਆਹ ਲੈ ਲਾ।
ये तो एक सौ साठ स्टार्टिंग होता है।
ਹੈਲੋ ਮੰਮਾ, ਦਾਦੀ ਕਿੱਥੇ ਆ?
ਲੈ, ਸਾਰੇ ਪਿੰਡ ਨੂੰ ਘੜੀ ਦੇ ਤੂੰ ਚੰਗਾ ਮਾਮਾ ਟੈਪ
ਕਰਾਈ ਗੱਲ। ਮੈਂ ਕਿਹਾ
ਉਹ ਬਾਅਦ ਚ ਫੇਰ ਆ
ਸੀ।
ਦਾਦੀ ਨੇ ਲੈਣੀ ਘੜੀ,
ਜਾਂਗੇ।
ਉਹ ਇੱਕ ਟਾਈਮ ਪੀਸ ਲੈ ਦੇ ਉੱਥੇ ਲਾ ਦੇ ਸਿਰ ਸਿਰ ਸਾਹਮਣੇ ਦਾ, ਆਪੇ ਵੇਂਹਦੇ ਰਹਿਣਗੇ ਟਾਈਮ।
ਦਾਦੀ ਨੇ ਪੁੱਛਿਆ ਘੜੀ ਲੈਣੀ ਆ।
ਆਹੋ, ਗੇਟ ਦੇ ਉੱਤੇ।
ਹਾਂ
ਆਪਾਂ ਉਹ ਦਿਖਾਣਾ ਫਾਦਰ ਵਾਸਤੇ, ਫਾਦਰ ਵਾਸਤੇ
ਉਹ ਯਾਰ ਕਿੰਨਾ ਟਾਈਮ ਹੋਇਆ ਵਾ?
ਉਹ ਬਹੁਤ ਟਾਈਮ ਹੋ ਗਿਆ ਯਾਰ, ਚੱਲੀਏ।
ਦਿਖਾਣੇ ਆ। ਚੱਲ ਜਾਂਦੇ ਯਾਰ ਕੁਛ
ਉਹ ਚੱਲ ਯਾਰ ਗੇਲੇ ਯਾਰ, ਹੁਣ ਤੇ ਯਾਰ ਜਾਨ ਵੀ ਨਹੀਂ ਹੈਗੀ ਯਾਰ।
ਫੇਰ ਐਤਵਾਰ ਆਵਾਂਗੇ।
ਨਹੀਂ, ਅੱਜ ਖਰਚਣੇ ਖਰਚ।
ਉਹ ਯਾਰ ਬੜਾ ਏ
ਉਹ ਗੱਲ ਕੀ ਕਰੀਏ ਬੰਦਾ ਯਾਰ।
ਉਹ ਯਾਰ ਉਹ ਮੁੰਡੇ ਵੱਲ ਵੀ ਜਾਣਾ ਯਾਰ।
ਚੱਲ ਚੱਲ ਕੇ ਬਸ ਫੜੋ ਕਰੋ। ਨਹੀਂ ਲੈਣੀ ਘੜੀ ਮੈਂ ਦਾਦੀ ਦੀ।
ਨਾ ਭਾਈ ਯਾਰ, ਜੰਬੋ ਕੰਮ ਹੋ ਗਿਆ ਪੂਰਾ।
ਭਾਈ, ਉਹ ਬਾਅਦ ਚ ਬਤੂਤਾ ਤੋਂ ਲੈ ਲਾਂਗੇ।
ਫਾਦਰ ਵਾਸਤੇ ਵੇਖ ਲਾ ਬਸ, ਫਾਦਰ ਵਾਸਤੇ।
ਹੈਂ?
ਉਹ ਫਾਦਰ ਨੂੰ ਰਹਿਣ ਦੇ, ਫਾਦਰ ਮਾਮਾ ਤੇ ਕਹੀ ਫਿਰਨ
ਫਾਦਰ ਨੇ ਕਿੱਥੇ ਉਹਨੇ
ਦਾਦੀ ਕੀ ਕਹਿੰਦੀ ਨਹੀਂ ਲੈਣੀ ਮੈਂ।
ਡਿਆ ਨਾ ਉਹ ਘੜੀ ਤੜਾ।
ਫਾਦਰ ਨੂੰ ਤਾਂ ਪੱਠਿਆਂ 'ਚ ਰੱਖਿਆ ਜੇ, ਪੱਠਿਆਂ ਤੋਂ ਛੱਡੋਗੇ ਉਹਨੂੰ ਤਾਂ ਕਿਸੇ ਬੰਨੇ ਜਾਊਗਾ।
ਆਹੋ
फुल सेरामिक स्टोन वाला।
ਸਤਿ ਸ਼੍ਰੀ ਅਕਾਲ ਅੰਮੀ। ਵਧੀਆ ਵਧੀਆ। ਮੈਂ ਕਿਹਾ ਘੜੀ ਲੈਣੀ ਘੜੀ ਤੁਸੀਂ?
ਕੀ ਦੱਸ ਬੰਦਾ ਕਰੂ ਯਾਰ।
ਤੇ ਕੀ ਲੈਣਾ ਫਿਰ?
स्क्रैच प्रूफ आता है, सेरामिक टंगस्टन।
ਕਿਆ ਹੈ?
ਚੱਲ ਸਹੀ ਆ ਫਿਰ, ਮੈਂ ਵੇਖ ਲੂ ਕੋਈ ਨਾ ਕੋਈ।
ਬੰਨੀ ਆ ਮੇਰੇ ਗੁੱਟ ਤੇ ਕਿੱਦਾਂ ਲੱਗਦੀ?
ਉਹ ਤੇਰੇ ਮਾਮਾ ਗੋਡਰਾ ਉਹ ਆਈ ਆ।
ਸਹੀ ਹੈ, ਸਹੀ ਹੈ, ਸਹੀ। ਚੱਲ ਫਰਸ਼।
ਇਹਨੇ ਲੈਣਾ ਭਾਈ ਸਮਾਨ।
ਚੱਲ ਸਹੀ ਹੈ, ਸਹੀ ਹੈ,
ਉਹਨੇ ਸਿਲੈਕਟ ਨਹੀਂ ਕਰਨ ਦੇਣਾ, ਕਰਨਾ ਕੀ।
ਠੀਕ ਹੈ, ਠੀਕ ਹੈ।
ਗੇਲਿਆ ਤੂੰ ਕਿਉਂ ਖਿਜਣ ਡਿਆ?
ਮੈਂ ਦਿਮਾਗ ਖਰਾਬ ਹੋਣ ਡਿਆ ਈ ਹੁਣ।
ਸਹੀ ਹੈ। ਸ਼ਕਤੀਆਂ ਡੰਡੇ।
ਹਾਂਜੀ,
ਗੇਲੇ ਦਾ ਦਿਮਾਗ ਖਰਾਬ।
ਭੁੱਖ ਲੱਗੀ ਯਾਰ, ਸਵੇਰ ਦਾ ਪੂੜੀਆਂ ਦੇ ਆ।
ਲੈ ਉਹ ਕਿੱਥੋਂ ਖਾਦੀ? ਝੂਠ ਮਾਰੀ ਜਾਂਦੇ।
ਉਹ ਵੇਖੋ ਯਾਰ ਹੋ।